ਸਿੰਘ ਗੁਰਦੁਆਰਾ ਜੰਡਸਾਰ, ਜਿੱਥੇ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ। ਠੀਕ ਹੈ ਜੀ। ਆ ਦੇਖੋ, ਅੱਜ ਪਹਿਲੀ ਸ਼ਿਫਟ ਦੇ ਭੋਗ ਪਾਏ ਗਏ ਤਿੰਨ ਜਨਵਰੀ ਦੇ। ਸੋ ਇਧਰ ਲੰਗਰ ਹਾਲ ਬਣਿਆ ਹੋਇਆ ਹੈ, ਸੰਗਤਾਂ ਪ੍ਰਸਾਦ ਇੱਧਰ ਛਕ ਰਹੀਆਂ ਨੇ। ਇਹ ਪਹਿਲੀ ਡਿਊਟੀ ਵਾਲੇ ਜਾ ਰਹੇ ਨੇ, ਸਿੰਦਰਪਾਲ ਸਿੰਘ ਕੋਨੀ, ਸੋ ਬਾਬਾ ਬਾਜ ਸਿੰਘ, ਬਾਬਾ ਬਲਵੀਰ ਸਿੰਘ ਇਹ ਖੜੇ ਨੇ ਇੱਧਰ। ਠੀਕ ਹੈ ਜੀ, ਕਰੋ ਦਰਸ਼ਨ। ਇੱਥੇ ਮਹਾਂਪੁਰਸ਼ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੇ ਇਹ ਨੀਂਹ ਪੱਥਰ ਰੱਖਿਆ ਹੋਇਆ ਸੀ। ਅੱਜ ਤੋਂ ਤੀਹ ਬੱਤੀ ਸਾਲ ਮਤਲਬ ਪਹਿਲਾਂ ਦੀ ਗੱਲ ਹੈ। ਤੀਹ ਤੀਹਵੀਂ ਤੇ ਕੋਤਰੀ ਚੱਲੀ ਆ ਰਹੀ ਹੈ ਜਿਹੜੀ ਹੁਣ ਹੈ। ਸੋ ਦੱਸ ਰਹੇ ਸੀ ਉਹਨਾਂ ਦੇ ਨੀਂਹ ਪੱਥਰ ਰੱਖਿਆ ਹੋਇਆ ਹੈ ਗੁਰਦੁਆਰਾ ਸਾਹਿਬ ਦੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।